ਇੱਥੇ ਖੜੇ ਹੋ, ਕਿਹੜਾ ਬਲਾਕ ਆ ਜੀ? ਉਹਨੇ ਨਾਮ
ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦਾ ਸੀਨੀਅਰ ਮੀਤ ਪ੍ਰਧਾਨ ਹਾਂ ਮੈਂ। ਇਹ ਧਰਮ ਸਿੰਘ ਦਾ, ਇਹ ਮਜ਼ਦੂਰ ਪਰਿਵਾਰ ਚੋਂ ਹੈ, ਘਰ ਕੁਰਕ ਕਰ ਗਈ ਬੈਂਕ। ਪ੍ਰਸ਼ਾਸਨ ਨੂੰ ਲੈ ਕੇ ਆ ਦੇਖੋ ਸੀਲਾਂ ਲਾ ਗਈ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਕੱਠ ਕਰਕੇ, ਬਲਾਕ ਵੱਲੋਂ ਇਕੱਠੇ ਹੋ ਕੇ ਇਹ ਜਿੰਦਾ ਤੋੜ ਕੇ ਇਸ ਪਰਿਵਾਰ ਨੂੰ ਘਰੇ ਬਿਠਾ ਰਹੇ ਹਾਂ। ਦੇਖਣ ਵਾਲੀ ਗੱਲ ਹੈ, ਬੜੀ ਗੰਭੀਰ ਗੱਲ ਹੈ। ਜੇ ਪਰਿਵਾਰ ਐ ਘਰਾਂ ਚੋਂ ਬਾਹਰ ਕੱਢੇ ਗਏ, ਅਨੇਕਾਂ ਪਰਿਵਾਰ ਪੰਜਾਬ ਦੇ ਅੰਦਰ ਘਰੋਂ ਬੇਘਰ ਹੋ ਜਾਣਗੇ, ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪੂਰਨ ਤੌਰ ਤੇ ਵੱਡੇ ਪੱਧਰ ਤੇ ਜਥੇਬੰਦੀ ਕੰਨੀਓਂ ਵਿਚਾਰ ਕੇ ਮਸਲੇ ਨੂੰ ਇਹ ਲਿਆ ਹੋਇਆ ਹੈ। ਕਿਸੇ ਦਾ ਘਰ, ਕਿਸੇ ਦੀ ਜ਼ਮੀਨ ਕੁਰਕ ਨਹੀਂ ਹੋਣ ਦੇਵਾਂਗੇ। ਇਹ ਧਿਆਨ ਨਾਲ ਇੱਥੇ ਦਾ ਪ੍ਰਸ਼ਾਸਨ ਸੁਣ ਲਵੇ, ਧਿਆਨ ਨਾਲ ਜਾਣੀ ਕਿ ਇੱਥੇ ਦੀ ਸਰਕਾਰ ਸੁਣੇ। ਹੁਣ ਇਹ ਜਿੰਦੇ ਤੋੜ ਕੇ, ਬਾਹਰਲਾ ਜਿੰਦਾ ਪਹਿਲਾਂ ਤੋੜਤਾ ਸੀ ਨੇ, ਆਹ ਹੁਣ ਜਿਹੜਾ ਅੰਦਰਲਾ ਜਿੰਦਾ ਹੈ, ਇਹ ਤੋੜ ਕੇ ਪਰਿਵਾਰ ਨੂੰ ਅੰਦਰ ਬਿਠਾਉਣ ਜਾ ਰਹੇ ਹਾਂ। ਇਸ ਕਰਕੇ ਪੰਜਾਬ ਦੇ ਲੋਕੋ, ਆਓ ਇਕੱਠੇ ਹੋਈਏ, ਅਨੇਕਾਂ ਘਰ ਬਚਾਈਏ। ਜੇ ਜਥੇਬੰਦੀਆਂ ਨਾ ਹੋਣ, ਅਨੇਕਾਂ ਪਰਿਵਾਰ ਖੁਦਕੁਸ਼ੀਆਂ ਕਰ ਜਾਣਗੇ, ਘਰੋਂ ਬਾਹਰ ਕੱਢੇ ਹੋਏ ਨੇ।
ਕਿੰਨੇ ਦਿਨ ਹੋ ਗਏ ਪ੍ਰਧਾਨ ਜੀ?
ਕੈ ਤਰੀਕ ਨੂੰ ਕਰ ਗਏ ਨੇ? 10 ਤਰੀਕ ਨੂੰ ਕਰ ਗਏ।
4 ਦਿਨ ਹੋ ਗਏ ਘਰੋਂ ਬਾਹਰ।
4 ਦਿਨ ਹੋ ਗਏ ਘਰੋਂ ਬਾਹਰ ਗਿਆਂ ਨੂੰ। ਅਸੀਂ ਜਿਹੜੀ ਆਪਣੀ ਵੱਡੀ ਰੈਲੀ ਸੀਗੀ, ਉਹ ਚ ਬਿਜ਼ੀ ਸੀਗੇ, ਉਧਰ ਲੱਗੇ ਹੋਏ ਸੀਗੇ। ਇਸ ਕਰਕੇ ਵੱਡੇ ਪੱਧਰ ਤੇ ਪੰਜਾਬ ਦੇ ਅੰਦਰ ਇਹ ਬਰਦਾਸ਼ਤ ਨਹੀਂ ਹੋਊਗਾ ਤੇ ਨਾ ਹੋਣ ਦਈਏ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵਿਚਾਰਿਆ ਹੋਇਆ ਮਸਲਾ ਇਹ। ਇਹ ਵੱਡੀ ਗੱਲ ਹੈ, ਇਹ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਸੋਚਣਾ ਚਾਹੀਦਾ ਹੈ। ਆਓ ਇਹੋ ਜਿਹੇ ਲੋਕਾਂ ਦੀ ਮਦਦ ਕਰੀਏ। ਇਹ ਮਜ਼ਦੂਰ ਪਰਿਵਾਰ ਚੋਂ ਹੈ, ਕਹਿੰਦਾ ਮੈਂ ਪੈਸੇ ਕੁਝ ਭਰਦਾ ਨਾ, ਪਰ ਬੈਂਕ ਨਹੀਂ ਮੰਨੀ। ਦੋ ਵਾਰੀ ਬੈਂਕ ਨਾਲ ਅਸੀਂ ਬੈਠੇ ਹਾਂ, ਕੁਝ ਪੈਸੇ ਨੇ ਭਰਤੇ ਅੱਧ ਤੋਂ ਵੱਧ।
ਨਾ ਜੀ, ਪਰ ਪੂਰਿਆਂ ਤੋਂ ਵੱਧ ਜੀ।
ਕਿੰਨੇ ਪੈਸੇ ਭਰਤੇ ਤੂੰ?
9,27,000 ਰੁਪਏ ਸਟੇਟਮੈਂਟ ਹੈ ਜੀ।
9,27,000 ਰੁਪਇਆ ਭਰਤਾ, ਲਿਆ ਕਿੰਨਾ ਸੀ?
867।
867 ਲਿਆ ਤੀ, ਹੁਣ ਬਣਾ ਕਿੰਨਾ ਰੱਖਿਆ?
ਪਹਿਲਾਂ 5 ਮੰਗਦੇ ਤੇ ਫਿਰ 6, ਫਿਰ 7, ਹੁਣ 14।
ਹੁਣ 14 ਲੱਖ ਰੁਪਇਆ ਦੁਬਾਰੇ ਮੰਗਦੇ ਨੇ। ਪੰਜਾਬ ਦੇ ਲੋਕੋ ਸੁਣ ਲਓ, ਮੂੰਹੋਂ ਸੁਣੀਆਂ ਗੱਲਾਂ ਨੇ। ਪੂਰੇ ਪੈਸੇ ਭਰਨ ਤੋਂ ਬਾਅਦ ਬੈਂਕ ਘਰ ਕੁਰਕ ਕਰ ਗਈ, ਜਿੰਦੇ ਲਵਾ ਗਈ। ਪ੍ਰਸ਼ਾਸਨ ਵੱਡੀ ਪੱਧਰ ਤੇ ਚੜ੍ਹ ਕੇ ਜਿੰਦੇ ਲਾ ਕੇ ਗਿਆ। ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇੱਥੇ ਦਾ ਪ੍ਰਸ਼ਾਸਨ ਤੇ ਸਰਕਾਰ ਧਿਆਨ ਮਾਰੇ। ਤੁਹਾਡਾ ਸਾਰਿਆਂ ਦਾ ਧੰਨਵਾਦ।
ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਹਿਕਮਾ ਫਾਈਨਾਂਸ ਕੰਪਨੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਹਿਕਮਾ ਫਾਈਨਾਂਸ ਕੰਪਨੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੇ ਘਰਾਂ ਦੀਆਂ ਕੁਰਕੀਆਂ ਕਰਨੀਆਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਿਸਾਨਾਂ ਮਜ਼ਦੂਰਾਂ ਦੇ ਘਰਾਂ ਦੀਆਂ ਕੁਰਕੀਆਂ ਕਰਨੀਆਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਿਸੇ ਵੀ ਮਜ਼ਦੂਰ ਕਿਸਾਨ ਦੇ ਘਰ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਕਿਸੇ ਵੀ ਕਿਸਾਨ ਮਜ਼ਦੂਰ ਦੇ ਘਰ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਘਰਾਂ ਨੂੰ ਜਿੰਦੇ ਲਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸੇ ਵੀ ਮਜ਼ਦੂਰ ਪਰਿਵਾਰ ਦੇ ਘਰ ਨੂੰ ਕੁਰਕ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਕਿਸਾਨਾਂ ਮਜ਼ਦੂਰਾਂ ਦੇ ਘਰਾਂ ਨੂੰ ਜਿੰਦੇ ਲਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਹਿਕਮਾ ਫਾਈਨਾਂਸ ਕੰਪਨੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਅੱਜ ਅਸੀਂ ਬਲਾਕ ਭਵਾਨੀਗੜ੍ਹ ਵੱਲੋਂ, ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ, ਇਹ ਸਾਡਾ ਮਜ਼ਦੂਰ ਭਰਾ ਹੈਗਾ ਧਰਮ ਸਿੰਘ, ਇਹਦੇ ਮੈਗਮਾ ਫਾਈਨਾਂਸ ਕੰਪਨੀ ਤੋਂ ਲੋਨ ਲਿਆ ਸੀਗਾ, ਜਿਹਦਾ ਲਗਭਗ 9 ਲੱਖ ਤੋਂ ਪਲੱਸ ਇਹ ਭਰ ਚੁੱਕਿਆ ਹੈਗਾ। ਕੱਲ੍ਹ 2-3 ਦਿਨ ਹੋ ਗਏ, ਇਹ ਕਿਸੇ ਬਾਹਰ ਰਿਸ਼ਤੇਦਾਰੀ 'ਚ ਗਿਆ ਹੋਇਆ ਸੀਗਾ। ਇਹਦੇ ਘਰ ਨੂੰ ਇਹਦੀ ਗੈਰ ਹਾਜ਼ਰੀ ਦੇ ਵਿੱਚ ਜਿੰਦਾ ਲਾ ਗਈ ਬੈਂਕ ਇਹ ਤੇ ਇੱਥੇ ਦੀ ਪੰਜਾਬ ਸਰਕਾਰ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਲੋਕਾਂ ਦਾ ਹਿਤੈਸ਼ੀ ਹਾਂ, ਮੈਂ ਮਜ਼ਦੂਰਾਂ ਦਾ ਹਿਤੈਸ਼ੀ ਹਾਂ, ਇਸ ਕਰਕੇ ਇਹ ਮਜ਼ਦੂਰ ਪਰਿਵਾਰ ਦਾ ਘਰ ਹੈ ਭਰਾਵੋ, ਦੁਬਾਰਾ ਤੁਹਾਨੂੰ ਦੱਸਾਂ, ਕਿਉਂਕਿ ਇੱਥੇ ਕਈ ਤਰ੍ਹਾਂ ਦੇ ਪਾੜੇ ਪਾਏ ਜਾਂਦੇ ਨੇਗੇ ਕਿਸਾਨਾਂ ਮਜ਼ਦੂਰਾਂ ਦੇ ਵਿੱਚ। ਅਸੀਂ ਇਸ ਸਾਥੀ ਦਾ ਘਰ ਜਿੰਦੇ ਤੋੜ ਕੇ, ਉਹ ਮੈਗਮਾ ਫਾਈਨਾਂਸ ਕੰਪਨੀ ਦੀਆਂ ਲਾਈਆਂ ਹੋਈਆਂ ਸੀਲਾਂ ਤੋੜ ਕੇ ਇਹਨੂੰ ਘਰੇ ਬਿਠਾਇਆ ਹੈਗਾ। ਇਹ ਜਿਹਾ ਧੱਕਾ ਅਸੀਂ ਕਿਤੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਸਾਡੀ ਜਥੇਬੰਦੀ ਵੱਲੋਂ ਇਹ ਐਲਾਨ ਆ, ਅਸੀਂ ਕਿਸੇ ਵੀ ਗਰੀਬ ਕਿਸਾਨ ਮਜ਼ਦੂਰ ਦੀ ਘਰ ਦੀ ਕੁਰਕੀ ਜਾਂ ਉਹਦਾ ਵਾਰੰਟ ਕਬਜ਼ਾ ਇਹ ਨਹੀਂ ਹੋਣ ਦੇਵਾਂਗੇ। ਇੱਥੇ ਜਿਹੜੀਆਂ ਫਾਈਨਾਂਸ ਕੰਪਨੀਆਂ ਲਗਾਤਾਰ ਲੋਕਾਂ ਦੇ ਨਾਲ ਤੇ ਆ ਕੇ ਧੱਕੇ ਕਰਦੀਆਂ ਨੇ, ਰੋਜ਼ ਕੁਰਕੀਆਂ ਆਉਂਦੀਆਂ ਨੇ, ਇਹ ਕੁਰਕੀਆਂ ਅਸੀਂ ਕਿਤੇ ਵੀ ਨਹੀਂ ਹੋਣ ਦੇਵਾਂਗੇ। ਇਸ ਕਰਕੇ ਉਹ ਮੈਗਮਾ ਫਾਈਨਾਂਸ ਕੰਪਨੀ ਨੂੰ ਜਿਹੜੀ ਜਿੰਦਾ ਲਾ ਕੇ, ਇੱਕ ਇੱਥੇ ਉਹਨਾਂ ਨੇ ਆਪਦਾ ਉਹ ਵੀ ਭੇਜਿਆ ਸੀਗਾ, ਸਿਕਿਉਰਿਟੀ ਗਾਰਡ ਜਿਹੜਾ ਬਾਹਰ ਬੈਠਾ ਸੀਗਾ ਜਦੋਂ ਅਸੀਂ ਆਏ ਆਂਗੇ, ਉਹਨੂੰ ਅਸੀਂ ਕਿਹਾ, ਬਾਜ ਤੋਂ ਉਹਨੂੰ ਵਾਪਸ ਭੇਜਿਆ ਹੈਗਾ ਵੀ ਭਰਾਵਾ ਤੂੰ ਆਪਦੀ ਕਿਤੇ ਨੌਕਰੀ ਹੋਰ ਕਰ ਜਾ ਕੇ, ਇੱਥੇ ਮਤਲਬ ਇਹ ਨੌਕਰੀਆਂ ਕਰਨ ਵਾਲਾ ਨਹੀਂ, ਤੈਨੂੰ ਨੌਕਰੀਆਂ ਹੋਰ ਬਥੇਰੀਆਂ ਮਿਲ ਜਾਣਗੀਆਂ।
ਸਿਕਿਉਰਿਟੀ ਗਾਰਡ।
ਇਸ ਕਰਕੇ ਉਹ ਸਾਥੀ ਚਲਿਆ ਗਿਆ। ਉਹਨੂੰ ਕਿਹਾ ਵੀ ਚਾਹ ਪਾਣੀ ਪੀ ਕੇ ਜਾਈਂ, ਪਰ ਉਹ ਸਾਥੀ ਇੱਥੋਂ ਚਲਿਆ ਗਿਆ। ਇਸ ਲਈ ਇਹ ਜਿੰਦਾ ਤੋੜ ਕੇ ਇਸ ਜਿਹੜਾ ਧਰਮ ਸਿੰਘ ਨੂੰ ਹੈ, ਇਹਨੂੰ ਅਸੀਂ ਆਪਦੇ ਘਰ ਬਿਠਾਇਆ ਹੈਗਾ ਜੀ।
ਪ੍ਰਧਾਨ ਜੀ, ਸੁਣਨ ਚ ਆਇਆ ਇਹ ਕਹਿੰਦੇ ਵੀ ਪੈਸੇ ਤਾਂ ਪੂਰੇ ਭਰੇ ਗਏ ਤੇ ਵੀ ਉਦੋਂ ਵੱਧ ਭਰਤੇ ਤਾਂ ਵੀ।
ਪੈਸੇ ਉਦੋਂ ਵੱਧ ਭਰਤੇ। ਇਹ ਮਤਲਬ ਬਹੁਤ ਵੱਡਾ ਗੈਰ ਕਾਨੂੰਨੀ ਧੰਦਾ ਜਿਹੜਾ ਫਾਈਨਾਂਸਰਾਂ ਦਾ, ਵੱਡੇ ਪੱਧਰ ਤੇ ਬੈਂਕਾਂ ਲੁੱਟਦੀਆਂ ਨੇ, ਇੱਥੇ ਪੁੱਛਣ ਵਾਲਾ ਕੋਈ ਨਹੀਂ, ਇੱਥੇ ਜਿਵੇਂ ਮਰਜ਼ੀ ਲੁੱਟੀ ਜਾਓ। ਇਹ ਤਾਣਾ ਬਾਣਾ ਗਰੀਬਾਂ ਤੇ ਲਾਗੂ ਹੁੰਦਾ। ਇਸ ਕਰਕੇ ਵੱਡੀ ਲੋੜ ਆ ਅਸੀਂ ਇੱਕ ਦੂਜੇ ਨਾਲ ਖੜ ਕੇ, ਜੇ ਅੱਜ ਧਰਮ ਸਿੰਘ ਦੇ ਜੇ ਮੂੰਹੋਂ ਪੁੱਛੀਏ, ਅੱਜ ਜਥੇਬੰਦੀ ਨਾ ਹੁੰਦੀ, ਧਰਮ ਸਿੰਘ ਕੀ ਬਣਦਾ?
ਹਾਂ ਜੀ, ਬਿਲਕੁਲ ਜੀ। ਉਹ ਬਸ ਹੁਣ ਮੈਂ ਤਾਂ ਆਪਣੀ ਜ਼ਿੰਦਗੀ 'ਚ ਇੱਕੋ ਘਰ ਏ ਬਣਾਇਆ ਸੀ।
ਇਹ ਕਹਿੰਦਾ ਮਸਾਂ ਘਰ ਬਣਾਇਆ ਸੀਗਾ, ਇਹ ਕੰਪੈਨਾਂ ਦਾ ਕੰਮ ਕਰਦਾ ਸੀ ਪਹਿਲਾਂ, ਘਰ ਵੀ ਤਾਂ ਬਣ ਗਿਆ, ਨਹੀਂ ਮਜ਼ਦੂਰ ਤੋਂ ਘਰ ਨਹੀਂ ਬਣਦਾ। ਇਸ ਕਰਕੇ ਵੱਡਾ ਕਾਰਨ ਹੈ, ਆਓ ਇਹੋ ਜਿਹੇ ਅਨੇਕਾਂ ਧਰਮ ਸਿੰਘ ਨੇ ਜਿਹਨਾਂ ਦੇ ਘਰ ਖੁੱਸਣਗੇ ਤੇ ਬੈਂਕਾਂ ਕੁਰਕ ਕਰਨਗੀਆਂ, ਕਦੇ ਬਰਦਾਸ਼ਤ ਨਹੀਂ ਕਰਾਂਗੇ, ਕਿਸੇ ਦੇ ਘਰ ਨੂੰ ਜਿੰਦਾ ਨਹੀਂ ਲੱਗਣ ਦੇਵਾਂਗੇ। ਇਸ ਕਰਕੇ ਵੱਡੇ ਪੱਧਰ ਤੇ ਸਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਇੱਕ ਹੋ ਕੇ ਇਹੋ ਜਿਹੀਆਂ ਬੈਂਕਾਂ ਦੇ ਫਾਈਨਾਂਸਰਾਂ ਦੇ ਗੈਲ ਪੈਣਾ ਚਾਹੀਦਾ। ਜਿਹੜੇ ਜੱਜ ਆਰਡਰ ਦਿੰਦੇ ਆ, ਜੱਜਾਂ ਨੂੰ ਖਿਆਲ ਕਰਨਾ ਚਾਹੀਦਾ ਹੈ ਵੀ ਉਹ ਰਹੂਗਾ ਕਿੱਥੇ ਜਿਹੜੇ ਘਰ ਨੂੰ ਜਿੰਦਾ ਲਵਾ ਰਿਹਾ ਮੈਂ। ਜੱਜ ਸਾਹਿਬ, ਜੇ ਕਿਤੇ ਮੇਰੀ ਗੱਲ ਸੁਣਦਾ ਹੋਵੇਂ ਤੂੰ, ਇਹਨੂੰ ਪੁੱਛ ਕੇ ਦੇਖੀਂ, 10 ਤਰੀਕ ਤੋਂ ਜਿੰਦਾ ਲੱਗਿਆ ਤੇ ਪਰਿਵਾਰ ਦਾ ਹਾਲ ਕੀ ਹੈ। ਜੇ ਐਂ ਦੇਸ਼ ਚੱਲਦੇ ਐ, ਫਿਰ ਇਹੋ ਜਿਹੀਆਂ ਗੱਲਾਂ ਦੀ ਸਾਨੂੰ ਲੋੜ ਨਹੀਂ। ਇਸ ਕਰਕੇ ਵੱਡੇ ਪੱਧਰ ਤੇ ਆਓ ਘਰੋਂ ਬਾਹਰ ਨਿਕਲੀਏ, ਧਰਮ ਸਿੰਘ ਹੋਰਾਂ ਨੂੰ ਘਰੇ ਬਿਠਾਈਏ ਤੇ ਕਿਸੇ ਦੇ ਘਰ ਨੂੰ ਜਿੰਦਾ ਨਾ ਲੱਗਣ ਦੇਈਏ, ਇਹੋ ਜਿਹਾ ਪੰਜਾਬ ਬਣਾਈਏ, ਇਹਨਾਂ ਦੇ ਜੁੱਤੀਆਂ ਮਾਰ ਕੇ ਇਹਨਾਂ ਨੂੰ ਵਾਪਸ ਡੱਕਰ ਨਾ ਕਰੀਏ ਇਸ ਅਯੋਗ ਅਦਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਧੰਨਵਾਦ।
ਫੋਟੋ ਉਹਦੇ ਬਣਾਉਣੇ ਸਮਾਰ ਕੇ ਪਹਿਲਾਂ।